ਹੁਣ ਛੱਡ ਦੀ ਉਹਨੇ। ਹਾਂਜੀ, ਸਵੇਰੇ 10 ਵਜੇ ਦਾ ਟਾਈਮ ਹੋ ਗਿਆ ਤੇ ਦਿਨ ਐਤਵਾਰ ਹੈ ਤੇ ਆਪਾਂ ਸੱਜਰੀ ਪਹੁੰਚ ਗਏ ਹਾਂ Kasauli. ਤੇ ਘੁੰਮਣ ਵੀ ਅੱਜ ਆਪਾਂ ਇਕੱਲੇ ਹੀ ਆਏ ਹਾਂ ਤੇ ਜ਼ਿਆਦਾ ਟੂਰਿਸਟ ਹੈ ਨਹੀਂ ਅੱਜ ਉਰੇ, ਖਾਲੀ ਹੀ ਹੈ ਸੌਦਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ, ਕੋਈ ਨਹੀਂ ਹੈਗਾ। ਬਾਜ਼ਾਰ ਵੀ ਹਲੇ ਖੁੱਲ੍ਹਾ ਹੀ ਹੈ ਤੇ ਆਪਾਂ ਤੜਕੇ ਹੀ ਪਹੁੰਚ ਗਏ ਹਾਂ। ਤੇ ਆਜੋ ਦੇਖਦੇ ਹਾਂ ਫਿਰ ਜਿਹੜੇ ਜਿਹੜੇ ਪੁਆਇੰਟ ਹੈਗੇ ਉਰੇ। ਪਿਛਲੀ ਵਾਰੀ ਘੁੰਮਣ ਆਏ ਤੇ ਨਾ, ਜਦੋਂ ਆਪਾਂ ਦੋ ਤਿੰਨ ਪੁਆਇੰਟ ਦੇਖ ਕੇ ਗਏ ਤੇ ਇੱਕ monkey point ਰਹਿ ਗਿਆ ਤਾਂ ਉਹ ਨਹੀਂ ਦੇਖਿਆ ਤਾਂ ਐਤਕੀ ਸਬੱਬ ਬਣਿਆ ਤਾਂ ਉਹ ਵੀ ਦੇਖਣ ਆਇਆ। ਅੱਜ ਸੰਡੇ ਹੈ, ਜਿਹੜੇ ਹਿਸਾਬ ਨਾਲ ਸੋਚਿਆ ਤਾਂ ਵੀ ਚੱਲ ਥੋੜ੍ਹੀ ਜਿਹੀ ਭੀੜ ਹੋਊਗੀ ਸ਼ਾਇਦ, ਉਸ ਹਿਸਾਬ ਨਾਲ ਭੀੜ ਹੈ ਨਹੀਂ ਉਰੇ। ਆ ਚਾਰ ਕੁ ਬੰਦੇ ਮੇਰੇ ਮੂਹਰੇ ਤੁਰੇ ਜਾਂਦੇ ਆ ਤੇ ਇੱਕ ਦੋ ਕੁ ਮੇਰੇ ਪਿੱਛੇ ਬੈਠੇ ਆ ਬਸ। ਆਹ ਦੇਖ ਲਓ ਇੱਧਰ, ਇਹ ਸਾਰਾ ਆਰਮੀ ਦਾ ਏਰੀਆ ਇਹ, ਤਾਂ ਕਰਕੇ ਉਰੇ ਨਾ ਜਿਹੜੇ ਜੰਗ 'ਚ ਸ਼ਹੀਦ ਹੋਏ ਵੇ ਆ ਆਪਣੇ ਇੰਡੀਆ ਦੇ ਸੈਨਿਕ, ਉਹਨਾਂ ਦੀ ਉਹਨਾਂ ਨੇ ਫੋਟੋ ਵਗੈਰਾ ਲਾਈਆਂ ਹੋਈਆਂ ਤੇ ਉਹਨਾਂ ਦੀ ਸਾਰੀ ਜਾਣਕਾਰੀ ਦਿੱਤੀ ਵੀ ਕਿਹੜੀ ਜੰਗ 'ਚ ਸ਼ਹੀਦ ਹੋਇਆ ਤੇ ਕਦੋਂ ਸ਼ਹੀਦ ਹੋਇਆ। ਤੇ ਜਿੰਨਾ ਇਹ ਸਾਰਾ ਹੈ ਨਾ ਆਰਮੀ ਦਾ ਏਰੀਆ ਹੈ ਸਾਰਾ। ਸਾਹਮਣੇ ਨਾ ਲੰਗੂਰ ਬਾਂਦਰ ਹੈ, ਲੰਬੇ ਲੰਬੇ ਪੂੰਛਾਂ ਵਾਲੇ, ਉਹਦੇ ਲੜੀ ਜਾਂਦੇ ਆ ਆਪਸ ਵਿੱਚ। ਦੇਖੀ ਕਿਤੇ ਝਪਟ ਝੁਪਟ ਵੀ ਨਾ ਮਾਰ ਲਵੇ। ਉਹ ਕਾਕੇ ਨਾ ਲੜੋ। ਜਦੋਂ ਪਿਛਲੀ ਵਾਰੀ ਆਏ ਤੇ ਪਤਾ ਕਰਿਆ ਤਾਂ ਪਹਿਲਾਂ ਇਹਦੇ ਨਾਲ ਟੀਵੀ ਚੈਨਲ ਚੱਲਦੇ ਤੇ ਜਿਹੜਾ ਦੂਰਦਰਸ਼ਨ ਚੱਲਦਾ ਤਾ, ਪਰ ਹੁਣ ਇਕੱਲਾ ਰੇਡੀਓ ਹੀ ਚੱਲਦਾ ਆ। ਹਲੇ ਵੀ ਯਾਨੀ ਕਿ ਇਹ ਚੱਲਦਾ ਆ। ਮੈਂ 10:30 ਵਜੇ ਦਾ ਖੜ੍ਹਾ ਉਹ ਫੌਜੀ ਅਫਸਰ ਕੋਲ, ਟਾਈਮ ਹੋ ਗਿਆ 12:15 ਦਾ। 12:15 ਵਜੇ ਤੱਕ ਉਹਦੇ ਨਾਲ ਗੱਲਾਂ ਬਾਤਾਂ ਮਾਰੀਆਂ ਤੇ ਕੁਛ ਉਹਨਾਂ ਸੁਣਾਈਆਂ ਤੇ ਕੁਛ ਆਪਾਂ ਸੁਣਾਈਆਂ। ਟਾਈਮ ਕੱਢਿਆ ਉਹਦੇ ਨਾਲ ਕਿਉਂਕਿ ਇਕੱਲਾ ਬੰਦਾ ਹੁਣ ਕਿੰਨਾ ਕੁ ਘੁੰਮੇ। ਤੇ ਉਸ ਤੋਂ ਬਾਅਦ ਹੁਣ ਮੈਂ ਅੱਗੇ ਪਹਿਲਾ ਪੁਆਇੰਟ ਦੇਖਣ ਚੱਲਿਆ, ਸਨਸੈਟ ਪੁਆਇੰਟ, ਕਿਉਂਕਿ ਮੈਂ ਪਹਿਲਾਂ ਦੇਖੇ ਹੋਏ ਆ, ਤਾਂ ਕਰਕੇ ਇੰਨਾ ਦਿਲ ਨਹੀਂ ਕਰਦਾ ਦੇਖਣ ਦਾ। ਚਲੋ ਆਲੇ ਦੁਆਲੇ ਦਾ ਵਿਊ ਦਿਖਾਣਾ ਤੁਹਾਨੂੰ।
ਹੁਣ ਥੋੜ੍ਹੇ ਥੋੜ੍ਹੇ ਬਹੁਤੇ ਬੰਦੇ ਨਾ ਵਧਣ ਲੱਗੇ ਆ, ਕਿਉਂਕਿ ਮੈਂ ਤਾਂ ਸਾਜਰੇ ਹੀ ਆ ਗਿਆ ਤਾ, ਉਸ ਟਾਈਮ ਤੱਕ ਟੂਰਿਸਟ ਇੰਨਾ ਆਇਆ ਨਹੀਂ ਤਾ ਹੈਗਾ। ਸਾਹਮਣੇ ਦੇਖੋ ਬੰਦੇ ਫੋਟੋਆਂ ਫੋਟੋਆਂ ਖਿੱਚੀ ਜਾਂਦੇ ਆ। ਤੇ ਹੁਣ ਆਰਮੀ ਵਾਲੇ ਬਾਈ ਨੇ ਦੱਸਿਆ, ਕਹਿੰਦਾ ਹੁਣ ਸਾਰਾ ਏਰੀਆ ਇਹ ਆਰਮੀ ਦੇ ਅੰਡਰ ਆ ਗਿਆ ਹੈ। ਹੁਣ ਪਹਿਲਾਂ ਉਰੇ ਜਿਵੇਂ ਟੈਕਸੀ ਵਗੈਰਾ ਆ ਜਾਂਦੀਆਂ ਤੀਆਂ ਹਿਮਾਚਲ ਦੀਆਂ, ਹੁਣ ਉਹ ਆਉਣੀਆਂ ਬੰਦ ਕਰਤੀਆਂ ਉਰੇ। ਹੁਣ ਸਿਰਫ ਆਰਮੀ ਦੀਆਂ ਗੱਡੀਆਂ ਆਉਂਦੀਆਂ ਉਰੇ। Kasauli ਵੀ ਸਿਰਫ ਵਿਊ ਦੇਖਣੇ ਨੂੰ ਆ, ਹੋਰ ਕੁਛ ਨਹੀਂ ਹੈਗਾ ਉਰੇ ਖਾਸ ਦੇਖਣੇ ਨੂੰ। ਆਹ ਸੋਹਣੇ ਸੋਹਣੇ ਉਰੇ ਵਿਊ ਬਣਦੇ ਆ, ਉਹ ਆਪਾਂ ਦੇਖ ਸਕਦੇ ਆ ਕਿ ਉਰੇ। ਜਿਹੜੇ ਪੁਆਇੰਟ ਉਹ ਇਸ ਰਸਤੇ 'ਤੇ ਬਣੇ ਹੋਏ ਆ, ਉਹ ਤੋਂ ਅੱਗੇ ਜਾਣਾ ਨਹੀਂ। ਜਿਹੜਾ ਆਹ ਨੀਚੇ ਜਾ ਕੇ ਨਾ ਇੱਧਰ ਬਣੇ ਹੋਏ ਆ ਪੁਆਇੰਟ, ਉਹ ਸਾਹਮਣੇ ਰਸਤਾ ਜਾਂਦਾ ਆ। ਤੇ ਹੁਣ ਆਪਾਂ ਚੱਲਦੇ ਵਾਪਸ। ਲੈ ਯਾਰ, ਮੈਂ ਤਾਂ ਜਾ ਆਇਆ, ਇੱਕੋ ਪੁਆਇੰਟ ਦੇਖ ਕੇ ਆਇਆ ਜਿਹੜਾ ਵੀ ਸੀਗਾ ਇਹ ਸਨਸੈਟ ਪੁਆਇੰਟ। ਆਪਾਂ ਚੱਲੇ ਵਾਪਸ, ਕਿਉਂਕਿ ਚੱਕਰ ਇਹ ਹੈ ਵੀ ਉਹ ਥੋੜ੍ਹੇ ਦੂਰ ਪੈ ਜਾਂਦੇ ਤੇ ਹੈ ਉੱਥੇ ਕੁਛ ਨਹੀਂ ਗਾ। ਤੇ ਥੱਲੇ ਜਾ ਕੇ ਉਹ ਚਰਚ ਦੇਖਦੇ ਆ, ਚਰਚ ਵਿੱਚ ਫੋਟੋ ਫੋਟੋ ਖਿੱਚਦੇ ਆ। ਤੇ ਲੋਕ ਬਸ ਹੁਣ ਥੋੜ੍ਹੇ ਬਹੁਤੇ ਵੱਧ ਗਏ ਪਹਿਲਾਂ ਨਾਲੋਂ, ਪਹਿਲਾਂ ਤਾਂ ਸਵੇਰੇ ਤਾਂ ਬਿਲਕੁਲ ਘੱਟ ਸੀਗੇ। Kasauli 'ਚ ਨਾ ਆਪਣੇ ਨਾਲੋਂ ਪਲੇਨ ਏਰੀਆ ਨਾਲੋਂ, ਜਿਸ ਤਰ੍ਹਾਂ ਮੋਹਾਲੀ ਚੰਡੀਗੜ੍ਹ ਦਾ ਮੌਸਮ ਹੈ, ਉਹਦੇ ਨਾਲੋਂ ਮੌਸਮ ਬਹੁਤ ਵਧੀਆ ਹੋ ਰਿਹਾ। ਠੰਡੀਆਂ ਹਵਾ ਚੱਲਦੀਆਂ ਬਾਈ, ਤੇ ਵਿੱਚ ਵਿੱਚ ਨੂੰ ਬੱਦਲਬਾਈ ਵੀ ਹੋ ਜਾਂਦੀ ਹੈ। ਬਸ ਇਹ ਹੈ ਵੀ ਉਰੇ ਗਰਮੀ ਗੁਰਮੀ ਨਹੀਂ ਇੰਨੀ ਹੈਗੀ ਜਿੰਨੀ ਆਪਣੇ ਉੱਥੇ ਗਰਮੀ ਹੁੰਦੀ ਹੈ, ਉਨੀ ਗਰਮੀ ਨਹੀਂ ਹੈਗੀ ਉਰੇ। ਉਹਦੇ ਨਾਲੋਂ ਮੌਸਮ ਬੜਾ ਘੈਂਟ ਹੈ। ਮੈਂ ਉਰੇ 2-2.5 ਘੰਟੇ ਬੈਠਾ ਰਿਹਾ, ਉਹ ਆਰਮੀ ਵਾਲੇ ਬੰਦੇ ਪਾ ਗੱਲਾਂ ਬਾਤਾਂ ਮਾਰੀਆਂ ਬਾਈ, ਇਹ ਵੀ ਗਰਮੀ ਗੁਰਮੀ ਨਹੀਂ, ਧੁੱਪਾਂ 'ਚ ਬੈਠੇ ਰਹੇ। ਠੰਡੀ ਹਵਾ ਚੱਲਦੀ ਤੀ ਐਨ ਘੈਂਟ ਵਾਲੀ, ਤੇ ਮੌਸਮ ਵੀ ਥੋੜ੍ਹਾ ਥੋੜ੍ਹਾ ਬੱਦਲਬਾਈ ਵਾਲਾ ਤਾ, ਵਿੱਚ ਵਿੱਚ ਨੂੰ ਧੁੱਪ ਆ ਜਾਂਦੀ, ਵਿੱਚ ਵਿੱਚ ਨੂੰ ਬੱਦਲਬਾਈ ਹੋ ਜਾਂਦੀ ਤੀ। ਮੌਸਮ ਵਾਲਾ ਇੱਕ ਨੰਬਰ ਹੈ। ਬਸ ਇਹ ਹੈ ਵੀ ਪੂਰਾ ਇੱਕ ਵਿਊ ਘੈਂਟ ਹੈ। ਸਾਹਮਣੇ ਵਿਊ ਚੈੱਕ ਕਰੋ ਯਾਰ, ਕਿੰਨਾ ਸੋਹਣਾ ਹੈ ਦੇਖੋ। ਹੁਣ ਆਪਾਂ ਜਾ ਕੇ ਨਾ ਚਰਚ ਦੇਖਦੇ ਹਾਂ, ਜਿਹੜੀ ਚਰਚ ਬਣੀ ਹੋਈ ਹੈ। ਉਹ ਆਪਾਂ ਵੈਸੇ ਪਿਛਲੀ ਵਾਰੀ ਦੇਖੀ ਤੀ ਜਦ, ਹੁਣ ਆਪਾਂ ਸਵੇਰੇ ਆਏ ਤੇ ਬੰਦ ਸੀਗੀ ਉਹ। ਹੁਣ ਆਪਾਂ ਜਾ ਕੇ ਦੇਖਦੇ ਹਾਂ ਚਰਚ।
ਪਹਿਲੇ ਬਠਿੰਡੇ ਕਰੇਗਾ ਖਾਲੀ।
ਉੱਪਰ ਨਾ ਇੰਨੀ ਜ਼ਿਆਦਾ ਭੀੜ ਨਹੀਂ ਤੀ ਹੈਗੀ ਜਿੱਥੇ ਆਪਾਂ ਉੱਪਰ ਘੁੰਮ ਕੇ ਆਏ ਪੁਆਇੰਟਾਂ 'ਤੇ। ਹੁਣ ਆਪਾਂ ਚਰਚ ਕੋਲ ਆਏ ਹਾਂ। ਉਰੇ ਦੇਖੋ ਪੂਰੀ ਰੌਣਕ ਲੱਗੀ ਪਈ ਹੈ, ਮੇਲੇ ਵਾਲਾ ਮਾਹੌਲ ਬਣਿਆ ਪਿਆ। ਤੁਹਾਨੂੰ ਆਲੇ ਦੁਆਲੇ ਦਾ ਦਿਖਾਉਣਾ ਸਾਰਾ ਸੌਦਾ ਪਾਣੀ ਉਰੇ ਕਿਵੇਂ ਦਾ। ਤੇ ਬਾਹਰ ਦੇਖੋ ਹੈਂ, ਲੱਗਿਆ ਵਾ ਨਾ ਮੇਲਾ ਪੂਰਾ। ਹੁਣ ਲੱਗਦਾ ਵੀ ਆਪਾਂ ਕਿਤੇ ਆਏ ਹੋਏ ਹਾਂ, ਪੂਰਾ ਫੁੱਲ ਰੌਣਕ ਹੈ। ਚਰਚ ਦੇ ਅੰਦਰ ਤਾਂ ਖੈਰ ਆਪਾਂ ਨਹੀਂ ਗਏ ਹਾਲੇ ਤੱਕ, ਬਾਹਰ ਬਹਿ ਕੇ ਆਰਾਮ ਕਰਦੇ ਹਾਂ ਕਿਉਂਕਿ ਫੋਨ ਦੀ ਬੈਟਰੀ ਹੋ ਗਈ ਸੀ ਡਾਊਨ, ਤਾਂ ਕਰਕੇ ਫੋਨ ਹੁਣ ਪਾਵਰ ਬੈਂਕ ਨਾਲ ਚਾਰਜ ਕਰ ਰਹੇ ਹਾਂ। ਬਾਂਦਰ ਸੁੱਖ ਨਾਲ ਉਰੇ ਬਥੇਰੇ ਆ। ਵੀ ਛੱਡ ਦੀ ਉਹਨੇ, ਛੱਡ ਗਿਆ, ਛੱਡ ਗਿਆ। ਉਹਦੇ ਕਿੱਥੇ ਗਿਰਿਆ ਜਾ ਕੇ।
भैया हेल्प कर दो, भगाओ।
ਚਾਰੇ ਪਾਸੇ ਰੌਣਕ ਹੀ ਰੌਣਕ ਲੱਗੀਆਂ ਪਈਆਂ। ਆਹ ਦੇਖੀ ਕੀ ਕਰੀ ਜਾਂਦਾ ਇਹ ਛੋਟਾ ਜਿਹਾ। ਆਪਾਂ ਘੁੰਮ ਲਏ ਉਰੇ kasauli, ਬੜੀ ਰੌਣਕ ਹੈ। ਪੁਆਇੰਟਾਂ ਪੂੰਟਾਂ ਕਿੰਨੇ ਤਾਂ ਕੋਈ ਨਹੀਂ ਜਾਂਦਾ ਹੈਗਾ। ਤੇ ਹੁਣ ਬਸ ਚੱਲ ਕੱਢੀਏ ਗੱਡੀ। ਇੱਧਰ ਖੜੀ ਆਪਣੀ ਗੱਡੀ ਬਾਈ, ਦੇਖੀਏ ਕਿੱਥੇ ਖੜੀ ਹੈ। ਹਰਿਆਣਾ ਨੰਬਰ, ਪੰਜਾਬ ਨੰਬਰ। ਤੇ ਆਹ ਖੜੀ ਆਪਣੀ ਰਾਣੀ ਸੁੰਦਰਾ ਔਰਾ। ਚੱਲ ਵੀ ਸ਼ੇਰ ਬੱਗਿਆ, ਚੱਲੀਏ ਹੁਣ ਆਪਾਂ। ਚੰਗਾ ਵੀ ਅੱਜ ਦਾ ਬਲੌਗ ਇੱਥੇ ਹੀ ਖਤਮ। ਸਵਾਰੀ ਆ ਗਈ ਆਪਣੀ, ਚੱਲੀਏ।